ਹੋ ਰਹੀ ਹੈ, ਸਾਡੇ ਨਾਲ ਬਹੁਤ ਸੰਪਰਕ ਹੁੰਦੇ ਨੇ।
ਅੱਛਾ ਜੀ।
ਵੀ ਹੁਣ ਜਿਹਨੂੰ ਜਿਹਨੂੰ ਪਤਾ ਲੱਗ ਗਿਆ, ਉਹ ਜਦੋਂ ਉਹਨੂੰ ਬੁਖਾਰ ਹੁੰਦਾ, ਉਹ ਡਾਕਟਰ ਕੋਲ ਨਹੀਂ ਜਾਂਦਾ, ਉਹ ਸਾਡੇ ਕੋਲੇ ਆ ਜਾਂਦਾ, ਮੈਨੂੰ Dragon ਦਿਓ। ਟਾਈਮ ਆ ਗਿਆ ਤਾਂ ਉਸ ਟਾਈਮ ਇਹ ਰੈੱਡ ਹੋਣਾ ਸ਼ੁਰੂ ਹੋ ਜਾਊਗਾ ਜੀ।
ਹਾਂਜੀ ਹਾਂਜੀ।
ਇਹਨੂੰ ਉਤਾਰ ਦਾਂਗੇ, ਉਤਾਰ ਕੇ ਇਹਨੂੰ ਕਿਤੇ ਦੂਰ ਜਾ ਕੇ ਮਿੱਟੀ ਮਾਂ ਦੱਬ ਦਾਂਗੇ।
ਅੱਛਾ ਜੀ। ਠੀਕ ਹੈ ਜੀ।
ਅਗਰ ਕੋਈ ਜ਼ਿਆਦਾ ਪੱਤਾ ਸਾਡਾ ਉੱਪਰੋਂ ਡੈਮੇਜ ਹੋ ਜਾਂਦਾ, ਅਸੀਂ ਉਹਦੀ ਕਟਿੰਗ ਕਰ ਦਿੰਦੇ ਹੁੰਦੇ। ਤਾਂ ਆਮ ਫਸਲਾਂ ਨਾਲੋਂ ਇਹਦਾ ਫਾਇਦਾ ਕਿਤੇ ਜ਼ਿਆਦਾ ਹੈ। ਬਿਲਕੁਲ ਆਪਣਾ 100% ਔਰਗੈਨਿਕ ਫਰੂਟ ਹੈ ਜੀ ਇਹ।
ਠੀਕ ਹੈ।
ਔਰਗੈਨਿਕ ਹੀ ਆਪਾਂ ਇਹਦੇ ਵਿੱਚ ਹਰ ਇੱਕ ਪ੍ਰੋਡਕਟ ਔਰਗੈਨਿਕ ਹੀ ਯੂਜ਼ ਕਰਦੇ ਹਾਂ।
ਲੈ ਵੀ ਸੱਜਣੋ, ਅੱਜ ਤੁਹਾਨੂੰ ਲੈ ਕੇ ਆਏ ਆਪਾਂ ਡਰੈਗਨ ਫਰੂਟ ਦੇ ਬਾਗ 'ਚ। ਵੀਰ ਭਾਈ ਨੇ ਬਹੁਤ ਸੋਹਣਾ ਹੀ ਡਰੈਗਨ ਫਰੂਟ ਦਾ ਬਾਗ ਲਾਇਆ, ਪੂਰਾ ਆਰਗੈਨਿਕ ਬਾਗ ਹੈਗਾ ਹਨਾ। ਦੇਖੋ ਕਿੰਨੇ ਪਿਆਰੇ ਪਿਆਰੇ ਫਰੂਟ ਲੱਗੇ ਹੋਏ ਨੇਗੇ। ਆਪਾਂ ਬਾਈ ਜੀ ਹੋਰਾਂ ਨਾਲ ਅੱਜ ਤੁਹਾਡੀ ਗੱਲ ਕਰਾਉਂਦੇ ਆਗੇ। ਹਾਂਜੀ ਬਾਈ ਜੀ।
ਬਾਈ ਜੀ, ਅਨਮੋਲ ਡਰੈਗਨ ਫਰੂਟ ਫਾਰਮ ਵਿੱਚ ਆਪ ਜੀ ਦਾ ਸਵਾਗਤ ਹੈ ਤੇ ਸਭ ਤੋਂ ਪਹਿਲਾਂ ਮੈਂ ਸ਼ੁਕਰੀਆ ਅਦਾ ਕਰਨਾ ਚਾਹਾਂਗਾ ਮੇਰੇ ਗੁਰੂਦੇਵ ਧੰਨ ਧੰਨ ਬਾਬਾ ਸ਼ੇਰਨਾਥ ਜੀ ਮਹਾਰਾਜ ਜੀ ਦਾ। ਹਾਂਜੀ ਬਾਈ ਜੀ।
ਹਾਂਜੀ ਬਾਈ ਜੀ, ਕਿਹੜਾ ਪਿੰਡ ਹੈ ਜੀ ਆਪਣਾ?
ਪਿੰਡ ਇਹ ਆਪਣਾ ਲਲੌਛੀ ਹੈ ਜੀ, ਜ਼ਿਲ੍ਹਾ ਪਟਿਆਲਾ, Punjab ਦੇ ਵਿੱਚ ਹੈ ਜੀ।
ਠੀਕ ਹੈ ਜੀ। ਤੇ ਆਪਣਾ ਹਨਾ ਇਹ ਸਾਰਾ ਆਰਗੈਨਿਕ ਫਰੂਟ ਹੈ ਜੀ A to Z?
ਹਾਂਜੀ, ਬਿਲਕੁਲ ਆਪਣਾ 100% ਔਰਗੈਨਿਕ ਫਰੂਟ ਹੈ ਜੀ ਇਹ।
ਠੀਕ ਹੈ।
ਔਰਗੈਨਿਕ ਹੀ ਆਪਾਂ ਇਹਦੇ ਵਿੱਚ ਹਰ ਇੱਕ ਪ੍ਰੋਡਕਟ ਔਰਗੈਨਿਕ ਹੀ ਯੂਜ਼ ਕਰਦੇ ਹਾਂ।
ਠੀਕ ਹੈ ਜੀ। ਇਹ ਤੁਹਾਨੇ ਸ਼ੁਰੂਆਤ ਕਦੋਂ ਕਰੀ ਸੀ, ਕਿੰਨਾ ਟਾਈਮ ਹੋ ਗਿਆ ਤੁਹਾਨੂੰ ਇਹ ਕੰਮ ਕਰਦੇ ਨੂੰ ਇਹਦੇ ਬਾਗ 'ਚ?
ਲਗਭਗ 6ਵਾਂ ਸਾਲ ਲੱਗ ਚੁੱਕਿਆ ਜੀ ਆਪਣੇ ਫਾਰਮ ਨੂੰ।
ਅੱਛਾ ਜੀ।
ਹਾਂਜੀ
ਜੀ ਫਿਰ ਤੁਹਾਨੇ ਇਹ ਹਨਾ ਹੋਰ ਫਸਲਾਂ ਛੱਡ ਕੇ ਹਨਾ ਇੱਧਰਲੀ ਤੁਸੀਂ ਵਧੇ ਹਨਾ, ਇਸ ਤੁਹਾਨੂੰ ਦਿਮਾਗ 'ਚ ਤੁਹਾਡੇ ਕਿੱਥੋਂ ਚੀਜ਼ ਆਈ ਵੀ ਆਪਾਂ ਇਹ ਚੀਜ਼ ਡਰੈਗਨ ਫਰੂਟ ਦਾ ਕਰੀਏ?
ਵੀਰ ਜੀ, ਇੱਕ ਤਾਂ ਸਾਡੇ ਕੋਲੇ ਜੋ ਰਕਬਾ ਸੀ ਜ਼ਮੀਨ ਦਾ, ਉਹ ਥੋੜ੍ਹਾ ਘੱਟ ਸੀਗਾ ਤੇ ਅੱਜ ਕੱਲ੍ਹ ਆਪਾਂ ਨੂੰ ਪਤਾ ਹੈ ਵੀ ਪਾਣੀ ਦੀ ਜੋ ਪ੍ਰੋਬਲਮ ਆਪਣੇ Punjab 'ਚ ਜਾਂ ਸਾਰੇ ਸੂਬਿਆਂ 'ਚ ਕਾਫੀ ਜ਼ਿਆਦਾ ਹੋ ਰਹੀ ਹੈ।
ਹੂੰ ਹੂੰ।
ਫਿਰ ਅਸੀਂ ਸੋਚਿਆ ਵੀ ਕਿਉਂਕਿ ਘੱਟ ਜੋ ਥੋੜ੍ਹੇ ਏਕੜ ਵਾਲਾ ਕਿਸਾਨ ਹੈ, ਉਹ ਅੱਜ ਕੱਲ੍ਹ ਬੋਰ ਦਾ ਖਰਚਾ ਟਿਊਬਵੈੱਲ ਵੀ ਨਹੀਂ ਉਹ ਕਰ ਸਕਦਾ।
ਸਹੀ ਹੈ ਜੀ।
ਤੇ ਫਿਰ ਅਸੀਂ ਕੁਛ ਦਿਮਾਗ 'ਚ ਸਾਡੇ ਆਇਆ ਸੀ ਡਰੈਗਨ ਫਰੂਟ ਬਾਰੇ ਸਰਚ ਕਰਕੇ, ਫਿਰ ਅਸੀਂ ਸੋਚਿਆ ਵੀ ਕਿਉਂ ਨਾ ਡਰੈਗਨ ਫਰੂਟ ਲਾਇਆ ਜਾਵੇ, ਕਿਉਂਕਿ ਇਹਦੇ 'ਤੇ ਪਾਣੀ ਦਾ ਵੀ ਬਹੁਤ ਜ਼ਿਆਦਾ ਬੱਚਤ ਹੈ ਤੇ ਬਾਕੀ ਫਸਲਾਂ ਨਾਲੋਂ ਇਹ ਹਟ ਕੇ ਵੀ ਹੈ।
ਹਾਂਜੀ ਹਾਂ। ਠੀਕ ਹੈ ਜੀ। ਇਹ ਬਾਕੀ ਫਸਲਾਂ ਨਾਲੋਂ ਇਹਦੀ ਕਿੰਨੀ ਕੁ ਆਪ ਨੂੰ ਆਮਦਨ ਆਉਂਦੀ ਆ ਵੱਧ ਨਾ, ਕੀ ਆਪਣਾ ਇਹਦਾ ਬੈਨੀਫਿਟ ਆ ਲਾਉਣ ਦਾ, ਕਿੰਨੀ ਕੁ ਇਹ 'ਚ ਆਪਣੀ ਖੇਚਲ ਆ ਜੀ?
ਦੇਖੋ, ਖੇਚਲਾ ਤਾਂ ਇਹਨਾਂ ਦਾ ਜੋ ਇਸ ਦਾ ਖਰਚਾ ਹੈਗਾ ਉਹ ਸ਼ੁਰੂਆਤੀ ਖਰਚਾ ਹੀ ਹੈ ਬਸ, ਇਸ ਨੂੰ ਲਗਾਉਣ ਦਾ ਜੋ ਖਰਚਾ ਹੈ, ਕਿਉਂਕਿ ਇਹ ਜੋ ਬੂਟਾ ਹੈ ਇਹਦੇ ਵਿੱਚ ਕੋਈ ਆਪਣੀ ਜਾਨ ਨਹੀਂ ਹੁੰਦੀ, ਇਸ ਨੂੰ ਸਪੋਰਟ ਦੇਣੀ ਪੈਂਦੀ ਹੈ।
ਅੱਛਾ ਜੀ।
ਤਾਂ ਸਪੋਰਟ ਦੇ ਖਾਤਰ ਆਪਾਂ ਨੂੰ RCC pillar ਤੇ ਰਿੰਗ ਵਗੈਰਾ ਇਹਦੇ ਵਿੱਚ, ਕਿਉਂਕਿ ਸ਼ੁਰੂਆਤੀ ਖਰਚਾ ਹੈਗਾ ਤੇ ਬਾਅਦ ਦੇ ਵਿੱਚ ਚਲੋ ਮਿਹਨਤ ਤਾਂ ਹਰ ਇੱਕ ਫਸਲ ਤੇ ਆਪਾਂ ਨੂੰ ਕਰਨੀ ਹੀ ਪੈਂਦੀ ਹੈ, ਉਹ ਕੋਈ ਜ਼ਿਆਦਾ ਨਹੀਂ ਹੈਗੀ, ਉਹ ਤਾਂ ਰੈਗੂਲਰ ਜਿਵੇਂ ਜੋ ਆਪਾਂ ਫਸਲਾਂ ਤੇ ਕਰਦੇ ਹਾਂ ਧਿਆਨ ਤਾਂ ਦੇਣਾ ਹੀ ਪੈਣਾ।
ਠੀਕ ਹੈ ਜੀ। ਹੂੰ ਹੂੰ ਹੂੰ।
ਬਾਕੀ ਰਹੀ ਇਹਦੀ ਫਾਇਦੇ ਦੀ ਗੱਲ, ਤਾਂ ਆਮ ਫਸਲਾਂ ਨਾਲੋਂ ਇਹਦਾ ਫਾਇਦਾ ਕਿਤੇ ਜ਼ਿਆਦਾ ਹੈ। ਹਾਂ, ਕਾਫੀ ਮਾਤਰਾ 'ਚ ਕਾਫੀ ਫਰਕ ਹੈ।
ਠੀਕ ਹੈ ਜੀ। ਤੇ ਆਪਣਾ ਜੀ ਇਸ ਤੇ ਰਿੰਗ ਤੇ ਖਰਚਾ ਕਿੰਨਾ ਆਉਂਦਾ ਜੀ? ਤੁਸੀਂ ਪਹਿਲਾਂ ਸਟਾਰਟਿੰਗ ਤੋਂ ਕਿੰਨਾ ਸਟਾਰਟ ਕਰਿਆ ਸੀ, ਕਿੰਨੀ ਜਗ੍ਹਾ ਲਾਈ ਸੀਗੀ?
ਅਸੀਂ 150 ਪੋਲ ਲਾਇਆ ਸੀਗਾ ਇਹ ਇੱਕ ਪੋਲ ਨੂੰ 4 ਬੂਟੇ ਲੱਗਦੇ ਨੇ, ਇੱਕ ਪੋਲ ਨੂੰ 4 ਬੂਟੇ, ਤੇ ਕਿੱਲੇ ਦੇ ਵਿੱਚ ਤਕਰੀਬਨ 450 ਤੋਂ 500 ਦੇ ਵਿੱਚ ਵਿੱਚ ਪੋਲ ਲੱਗਦਾ।
ਅੱਛਾ ਜੀ। ਅੱਛਾ ਜੀ।
ਇਹ ਇੱਕ ਵਿੱਘੇ 'ਚ ਆਪਾਂ 100 ਪੋਲ ਕਹਿ ਸਕਦੇ ਹਾਂ, ਕਿਉਂਕਿ ਸਾਡੇ ਜੋ ਇੱਕ ਏਕੜ ਹੈ ਉਹ 8 ਕਨਾਲਾਂ ਦਾ ਜਾਂ 4.75 ਵਿੱਘੇ ਕਹਿ ਸਕਦੇ ਹਾਂ।
ਅੱਛਾ ਜੀ। ਠੀਕ ਹੈ ਜੀ।
ਠੀਕ ਹੈ ਜੀ। ਤਾਂ ਇਸ ਦਾ ਜੋ ਖਰਚਾ ਜੋ ਆਪਾਂ ਮੰਨ ਕੇ ਚੱਲੀਏ ਅੱਜ ਦੇ ਹੁਣ ਦੇ ਟਾਈਮ 'ਚ, ਤਾਂ 1100 ਦਾ ਇਹ ਪੋਲ ਪੈਂਦਾ ਵਿਦ ਪਲਾਂਟ 'ਚ।
ਅੱਛਾ ਜੀ। ਠੀਕ ਹੈ ਜੀ, ਪਲਾਂਟ 4 ਪਲਾਂਟ ਹੋ ਗਏ ਤੇ ਇੱਕ ਪੋਲ ਹੋ ਗਿਆ।
ਹਾਂ, ਚਾਰ ਪਲਾਂਟ ਹੋ ਗਏ ਤੇ ਪਿੱਲਰ ਹੋ ਗਿਆ ਤੇ ਆਹ ਰਿੰਗ ਹੋ ਗਿਆ ਜਿਹੜਾ ਉੱਪਰ ਜੇ ਆਹ ਰਿੰਗ ਆ, ਦੇਖੋ ਜੀ ਤੁਸੀਂ ਆ ਇਸ ਨੂੰ ਆਹ ਰਿੰਗ ਹੈ ਇਹ, ਆਹ ਰਿੰਗ ਇਸ ਤੇ ਵੱਖਰਾ ਹੈ।
ਠੀਕ ਹੈ ਜੀ। ਹਾਂਜੀ, ਇਹ ਅੱਡ ਲੱਗਿਆ ਹੋਇਆ ਇਸ ਤੇ ਰਿੰਗ ਹੈ ਨਾ ਜੀ। ਠੀਕ ਹੈ ਜੀ।
ਹਾਂਜੀ, ਵੀ ਇਹਨੂੰ ਲਾ ਕੇ ਤਕਰੀਬਨ 1100 ਦਾ ਪਰ ਪੋਲ ਮੰਨ ਕੇ ਚੱਲੋ ਤੁਸੀਂ, ਵਿਦ ਚਲੋ ਲੇਬਰ ਵਗੈਰਾ ਇਹਨੂੰ ਗੱਡਣ ਦਾ ਤੇ ਬਾਕੀ ਖਾਦ ਖੂਦ ਵਗੈਰਾ ਪਾ ਕੇ ਕਹਾਂ।
ਠੀਕ ਹੈ ਜੀ। ਠੀਕ ਹੈ ਜੀ। ਤੇ ਮਤਲਬ ਸੋਨੇ ਨਾ 150 ਪੋਲ ਲਾਏ ਸੀਗੇ, ਇਹ ਕਿੰਨੀ ਜਗ੍ਹਾ 'ਚ ਲੱਗੇ ਸੀ ਆਪਣੇ 150 ਪੋਲ?
ਹਾਂਜੀ, ਇਹ ਤਕਰੀਬਨ 1.5 ਵਿੱਘੇ ਦੇ ਵਿੱਚ ਲੱਗੇ ਸੀਗੇ।
ਠੀਕ ਹੈ ਜੀ। ਤੇ ਹੁਣ ਆਪਣੇ ਲਵੇ ਕਿੰਨੇ ਪੋਲ ਨੇ, ਕਿੰਨੀ ਜਗ੍ਹਾ ਵਧਾ ਲਈ ਸੋਨੇ?
ਬਸ ਸਾਡੇ ਕੋਲੇ ਇੱਕ ਏਕੜ ਦੇ ਲਗਭਗ ਹੀ ਜਗ੍ਹਾ ਲੱਗੀ ਹੋਈ ਹੈ, ਬਸ ਥੋੜੀ ਉਹ ਕਮੀ ਹੈ।
ਅੱਛਾ ਜੀ। ਠੀਕ ਹੈ ਜੀ।
ਤੇ
ਮਤਲਬ ਸੋਨੇ ਬਹੁਤ ਵਧੀਆ ਜਗ੍ਹਾ ਵਧਾਈ ਆ ਹਨਾ, ਇਸ 'ਚ ਵਧੀਆ ਮੁਨਾਫਾ ਤਾਂ ਹੈਗਾ, ਇਸ ਲਈ ਹਨਾ ਹਰ ਕਿਸਾਨ ਅੱਗੇ ਵੱਧਦਾ ਗਾ, ਜਿਹੜੀ ਵੀ ਚੀਜ਼ ਫਸਲ ਜਾਂ ਉਹ ਲਾਉਂਦਾ ਗਾ।
ਦੇਖੋ ਜੇ ਮੁਨਾਫਾ ਸੀਗਾ, ਪਹਿਲਾਂ ਆਪਾਂ ਘੱਟ ਲਾਏ ਤੇ ਫਿਰ ਆਪਾਂ 200 ਪੋਲ ਹੋਰ ਵਧਾਏ, ਜੇ ਆਪਾਂ ਨੂੰ ਕੁਛ ਉਹਦੇ ਫਾਇਦਾ ਬੈਨੀਫਿਟ ਹੋਇਆ ਤਾਂ ਹੀ ਆਪਾਂ ਅੱਗੇ ਉਹਨੂੰ ਵਧਾ ਰਹੇ ਹਾਂ।
ਅੱਛਾ ਜੀ। ਹਾਂਜੀ ਹਾਂਜੀ।
ਤੇ ਹੁਣ ਵੀ ਆਪ ਜੀ ਦੇ ਸਾਹਮਣੇ ਹੀ ਆ ਵੀ ਆਪਾਂ ਇਹਨੂੰ ਤਿਆਰ ਤੁਹਾਡੇ ਸਾਹਮਣੇ ਜੋ ਸੇਵਾ ਇਹਦੀ ਕਰ ਰਹੇ ਹਾਂ।
ਹੂੰ ਹੂੰ ਹੂੰ। ਠੀਕ ਹੈ ਜੀ। ਬਾਕੀ ਤੁਹਾਨੇ ਦੱਸਿਆ ਜੀ ਨਾ ਤੁਹਾਡਾ ਸਾਰਾ ਫਾਰਮ ਆਰਗੈਨਿਕ ਆ, ਤੁਸੀਂ ਆਰਗੈਨਿਕ ਇਸ 'ਚ ਕੀ ਕੁਛ ਪਾਉਂਦੇ ਹੋਗੇ?
ਇਹ 'ਚ ਆਰਗੈਨਿਕ ਹੀ ਅਸੀਂ ਯੂਜ਼ ਕਰਦੇ ਹਾਂ ਜੀ, ਵਰਮੀ ਕੰਪੋਸਟ ਖਾਦ ਹੋ ਗਈ, ਆਪਣੇ ਘਰ ਦੀ ਜੋ ਗੋਬਰ ਦੀ ਖਾਦ ਆ ਵਧੀਆ ਬਣੀ ਹੋਈ ਉਹ ਪਾਉਂਦੇ ਹਾਂ, ਤੇ ਬਾਕੀ ਜੋ ਵੀ ਅਸੀਂ ਦਵਾਈ ਵਗੈਰਾ ਜੋ ਵੀ ਖੁਰਾਕ ਆ ਉਹ ਸਾਰੀ ਆਪਣੀ ਆਰਗੈਨਿਕ ਹੀ ਹੈ।
ਅੱਛਾ ਜੀ।
ਬਿਲਕੁਲ ਹੀ।
ਠੀਕ ਹੈ ਜੀ। ਤੇ ਤੁਸੀਂ ਹਨਾ ਇੰਨੇ ਵਧੀਆ ਫਾਇਦੇ ਵੀ ਦੱਸੇ ਗਏ ਇਸ ਦੇ, ਇਹਦੇ ਨਾਲ ਇਹਦਾ ਕੋਈ ਨੁਕਸਾਨ ਵੀ ਹੈਗਾ ਜੀ? ਕੋਈ ਬਿਮਾਰੀ ਵਗੈਰਾ ਪੈਂਦੀ ਹੋਵੇ ਜਾਂ ਇਹਨੂੰ ਕੋਈ ਆਪਾਂ ਨੂੰ ਨੁਕਸਾਨ ਹੈਗਾ ਇਸ 'ਚ ਆਪਣਾ ਕੋਈ?
ਹਾਂਜੀ, ਇਹਨੂੰ ਬਿਮਾਰੀ ਇੱਕ ਹੈਗੀ ਹੈ ਜੀ, ਇਹਨੂੰ ਫੰਗਸ ਦੀ ਬਿਮਾਰੀ ਹੈ ਜੀ, ਉਹ ਜ਼ਰੂਰ ਇਹਨੂੰ ਹੈਗੀ ਆ, ਉਹ ਆਪਾਂ ਉਰਲੀ ਵੀ ਕਹਿ ਦਿੰਦੇ ਆ।
ਅੱਛਾ ਜੀ।
ਵੈਸੇ ਉਹ ਸਭ ਫਸਲਾਂ ਨੂੰ ਹੈ, ਪਰ ਇਸ ਨੂੰ ਥੋੜੀ ਜ਼ਿਆਦਾ ਹੈ, ਕਿਉਂਕਿ ਆਪਣਾ ਇਹਦੇ ਤੇ ਖਰਚਾ ਜੋ ਹੈ ਲਾਉਣ ਦਾ ਉਹ ਵੀ ਜ਼ਿਆਦਾ ਹੋ ਜਾਂਦਾ, ਤੇ ਇਸ ਕਰਕੇ ਇਹ ਤੇ ਆਪਾਂ ਨੂੰ ਦਿਖਾਈ ਉਹ ਜ਼ਿਆਦਾ ਦਿੰਦੀ ਹੈ।
ਠੀਕ ਹੈ ਜੀ। ਅੱਛਾ ਜੀ। ਠੀਕ ਹੈ ਜੀ।
ਬਸ ਇਹਨੂੰ ਬਿਮਾਰੀ ਇੱਕੋ ਇੱਕ ਹੈ, ਫੰਗਸ ਦੀ ਹੋਈ ਜੀ ਬਸ।
ਤੇ ਇਹ ਫੰਗਸ ਦਾ ਫਿਰ ਆਪਾਂ ਨੂੰ ਪਤਾ ਕਿਵੇਂ ਲੱਗਦਾ ਜੀ ਵੀ ਇਹ ਫੰਗਸ ਹੈ ਇਸ 'ਚ?
ਇਹ ਫੰਗਸ ਮੈਂ ਆਪ ਜੀ ਨੂੰ ਦਿਖਾਨਾ ਜੀ, ਇਹ ਜਿਵੇਂ ਫੰਗਸ ਦਾ ਇਹ ਆਹ ਦੇਖੋ ਜੀ, ਆਹ ਨੇੜੇ ਕਰ ਲਓ ਮਾੜਾ ਜਿਵੇਂ, ਇਹ ਬਿਲਕੁਲ ਇਹ ਦੇਖੋ ਇਹ ਖਰਾਬ ਹੋ ਜਾਊਗਾ ਜੀ ਇਹ।
ਹਾਂਜੀ ਹਾਂਜੀ ਹਾਂਜੀ, ਦੱਸੋ। ਅੱਛਾ, ਖਰਾਬ ਹੋ ਰਿਹਾ। ਹਾਂਜੀ, ਇਹ ਔਰੇਂਜ ਜਿਹਾ ਹੋ ਰਿਹਾ ਹਨਾ ਇਹ।
ਹਾਂ ਜੀ, ਇਹ ਹਾਂ ਜੀ ਉਹ ਗ੍ਰੀਨ ਹੈ, ਇਹ ਸਹੀ ਹੈ। ਆ ਜਿਹੜਾ ਇਹ ਰੰਗ ਫੜ ਗਿਆ, ਔਰੇਂਜ ਹੋ ਗਿਆ, ਇਹ ਫੰਗਸ ਹੈ।
ਠੀਕ ਹੈ ਜੀ। ਠੀਕ ਹੈ ਜੀ। ਤੇ ਇਹਦਾ ਫਿਰ ਕੋਈ ਹੱਲ ਜੀ?
ਹੱਲ ਦੇਖੋ, ਅਸੀਂ ਇਹਨੂੰ ਹੁਣ ਆਪਣਾ ਉਹਦੇ ਨਾਲ ਨਾ ਇਹਦੀ ਕਟਿੰਗ ਕਰ ਦਾਂਗੇ।
ਅੱਛਾ ਜੀ, ਥੱਲੋਂ ਮਤਲਬ ਸਾਈਡਾਂ ਤੋਂ ਉਤਾਰ ਲੈਣੇ, ਉਹਦਾ ਜੜ ਰੱਖ ਲੈਣੇ ਤੁਸੀਂ ਸਾਰੀ ਟਹਿਣੀ।
ਹਾਂਜੀ ਹਾਂਜੀ, ਉਹਦੀ ਹਾਂ ਜਿਹੜੀ ਉਹਦੀ ਜੜ ਹੈ, ਜਿਵੇਂ ਇਹ ਆ ਜੜ ਹੈ ਨਾ, ਉਹਨੂੰ ਅਸੀਂ ਬਚਾ ਲੈਂਦੇ ਹਾਂ, ਕਿਉਂਕਿ ਜੇ ਫੰਗਸ ਆਪਾਂ ਜ਼ਿਆਦਾ ਦੇਰ ਰੱਖਾਂਗੇ ਤਾਂ ਉਹ ਉਸ ਨੂੰ ਵੀ ਡੈਮੇਜ ਕਰ ਦੇਗੀ।
ਹਾਂਜੀ ਹਾਂਜੀ। ਠੀਕ ਹੈ ਜੀ।
ਪਰ ਉਹ
ਇਹਦਾ ਮਤਲਬ ਇਹੀ ਹੱਲ ਆ। ਕੋਈ ਰੇਹ ਸਪਰੇਅ ਵਗੈਰਾ ਇਸ ਤੇ?
ਹਾਂਜੀ, ਇਹ ਤੇ ਸਪਰੇਅ ਹੈਗੀ ਹੈ ਜੀ ਇਹਦੀ।
ਠੀਕ ਹੈ ਜੀ। ਕਿਹੜੀ ਸਪਰੇਅ ਕਰਦੇ ਹੋ ਜੀ ਤੁਸੀਂ?
ਹਾਂਜੀ, ਸਪਰੇਅ ਹੈ ਤੇ ਦੋ ਤਿੰਨ ਆਪਣੇ ਔਰਗੈਨਿਕ ਹੀ ਆਉਂਦੀਆਂ ਨੇ। ਹਾਂ, ਉਹ ਸਮੇਂ ਨਾਲ ਅਸੀਂ ਉਹ ਕਰਦੇ ਰਹਿੰਦੇ ਹਾਂ।
ਆਰਗੈਨਿਕ ਹੀ ਕਰਦੇ ਹੋ ਤੁਸੀਂ?
ਹਾਂਜੀ ਹਾਂ, ਫੰਗਸ ਦੀਆਂ ਸਪਰੇਹਾਂ ਮਾਰਕੀਟ ਵਿੱਚ ਅਵੇਲੇਬਲ ਨੇ, ਕੋਈ ਇਹਦਾ ਉਹ ਪ੍ਰੋਬਲਮ ਨਹੀਂ ਹੈ।
ਠੀਕ ਹੈ ਜੀ। ਠੀਕ ਹੈ ਜੀ। ਤੇ ਇਸ ਤੇ ਆਪਣੇ ਇੱਕ ਬੂਟੇ ਤੇ ਜਾਂ ਇੱਕ ਪਿੱਲਰ ਤੇ ਲਾ ਲਓ ਤੁਸੀਂ, ਆਪਾਂ ਨੂੰ ਕਿੰਨਾ ਫਲ ਮਿਲ ਜਾਂਦਾ ਗਾ?
ਫਲ ਤਕਰੀਬਨ ਇਹ ਜਦੋਂ ਆਪਾਂ ਇਹਨੂੰ ਆਪਣੇ ਪਲਾਂਟ ਜਦੋਂ ਆਪਣੇ ਲੱਗ ਗਈ ਤਾਂ ਤਕਰੀਬਨ ਦੂਜੇ ਸਾਲ ਫਰੂਟ ਸ਼ੁਰੂ ਹੋ ਜਾਂਦਾ।
ਠੀਕ ਹੈ ਜੀ।
ਅਸਲ ਇਹਦੀ ਜਿਹੜੀ ਫਰੂਟਿੰਗ ਦਾ ਸੀਜ਼ਨ ਹੈ ਉਹ 5 ਜਾਂ 6ਵੇਂ ਸਾਲ ਤੋਂ ਅਸਲ ਇਹਦਾ ਉਹ ਸ਼ੁਰੂ ਹੁੰਦਾ।
ਅੱਛਾ ਜੀ, ਪਹਿਲਾਂ ਥੋੜਾ ਥੋੜਾ ਆਉਂਦੇ ਹੋਣਗੇ ਫਰੂਟ, ਬਾਅਦ ਚੋਂ ਮਤਲਬ ਪੰਜਵੇਂ ਸਾਲ ਚ ਪੂਰਾ ਵਧੀਆ ਫਰੂਟ ਦੇਣਾ ਸਟਾਰਟ ਕਰ ਦਿੰਦਾ ਹੈ।
ਹਾਂ ਹਾਂ, ਜਿੰਨੀ ਗਰੋਥ ਦੇਖੋ ਜ਼ਿਆਦਾ ਹੋ ਜੂਗੀ ਤਾਂ ਉਨੀ ਹੀ ਫਰੂਟਿੰਗ ਵਧਣੀ ਸ਼ੁਰੂ ਹੋ ਜਾਂਦੀ ਹੈ।
ਠੀਕ ਹੈ ਜੀ। ਠੀਕ ਹੈ ਜੀ।
ਬਾਕੀ ਇਹਦੇ ਫਰੂਟ ਦਾ ਕੋਈ ਮੂੰਹ ਨਹੀਂ ਹੈਗਾ, ਇਹ ਤਾਂ ਮੌਸਮ ਤੇ ਨਿਰਭਰ ਕਰਦਾ।
ਠੀਕ ਹੈ ਜੀ।
ਇੱਕ ਪਰ ਪੋਲ ਨੂੰ ਅਸੀਂ 50-50 ਪੀਸ ਵੀ ਤੋੜੇ ਨੇ।
ਅੱਛਾ ਜੀ।
ਹਾਂਜੀ,
ਠੀਕ ਹੈ। ਇਹ ਕਿੰਨੇ ਕਿਲੋ ਚ ਹੋ ਜਾਂਦਾ ਇੱਕ ਇਹ ਇੱਕ ਪੋਲ ਤੋਂ?
ਵੈਸੇ ਇਹ ਐਵਰੇਜ ਇਹਦੀ 3 ਪੀਸਾਂ ਦੀ ਕਿਲੋ ਹੈ ਸਹੀ ਤਾਂ, ਪਰ ਜਿਵੇਂ ਹੁਣ ਦੇ ਇਸ ਟਾਈਮ ਆਪਣੇ ਲੱਗੇ ਹੋਏ ਨੇ, ਇਹ 2 ਚੜ੍ਹਦੇ ਨੇ ਕਿਲੋ ਦੇ ਵਿੱਚ।
50 ਪੀਸ। ਅੱਛਾ ਜੀ। ਠੀਕ ਹੈ ਜੀ, ਠੀਕ ਹੈ ਜੀ।
ਤੇ ਸ਼ੁਰੂਆਤੀ ਮੈਂ ਜਦੋਂ ਗਰਮੀ ਜ਼ਿਆਦਾ ਹੁੰਦੀ ਹੈ ਤਾਂ 4 ਪੀਸ ਵੀ ਹੋ ਜਾਂਦੇ ਨੇ ਕਈ ਵਾਰੀ।
ਅੱਛਾ ਜੀ, ਮਤਲਬ ਹਿਸਾਬ ਲਾ ਲਓ ਤੁਸੀਂ ਨਾ ਇੱਕ ਹਿਸਾਬ ਦੇ 20 ਤੋਂ 25 ਕਿਲੋ ਇੱਕ ਇਹ ਆਪਣਾ ਪਿੱਲਰ ਤਾਰ ਹੀ ਦਿੰਦਾ ਗਾ।
ਨਹੀਂ ਦੇਖੋ, ਪਹਿਲਾਂ ਤਾਂ ਥੋੜ੍ਹਾ ਹੁੰਦਾ, 2-4 ਕਿਲੋ ਦੀ ਐਵਰੇਜ ਹੁੰਦੀ ਆ।
ਅੱਛਾ ਜੀ। ਅੱਛਾ ਜੀ, ਜਦੋਂ 5-6 ਸਾਲਾਂ ਦਾ।
ਹਾਂ, 6-7 ਸਾਲ ਬਾਅਦ ਫਿਰ, ਹਾਂ, ਫਿਰ ਅੱਗੇ ਜ਼ਿਆਦਾ ਹੋ ਜਾਂਦਾ।
ਠੀਕ ਹੈ ਜੀ। ਤੇ ਇਸ 'ਤੇ ਹੀ ਆਪਣਾ ਤੁਹਾਡਾ ਜਦੋਂ ਤੁਹਾਨੇ ਸਟਾਰਟਿੰਗ 'ਚ ਲਾਏ ਸੀਗਾ, ਇਹ ਤੁਸੀਂ ਪੇਡਾ ਕਿੱਥੋਂ ਲਿਆਏ ਸੀ ਜਾਂ ਇਹਦੀ ਵੈਰਾਈਟੀ ਆਪਾਂ ਨੂੰ ਕਿਹੜੇ ਦੇਸ਼ ਤੋਂ ਲਿਆਤੀ ਹੈ ਤੁਹਾਨੇ?
ਇਹ ਅਸੀਂ ਬਾਹਰੋਂ ਹੀ ਮੰਗਾਈ ਸੀਗੀ, ਸਾਨੂੰ ਇਹ ਆਪਣਾ ਹਰਿਆਣੇ ਚੋਂ ਲਿਆਂਦੀ ਸੀ ਕੁਛ ਪਨੀਰੀ, ਤੇ ਕੁਛ ਆਪਣੇ Punjab ਚੋਂ ਬਠਿੰਡੇ ਸਾਈਡ ਤੋਂ ਲੈ ਕੇ ਆਏ ਸੀਗੇ।
ਅੱਛਾ ਜੀ। ਠੀਕ ਹੈ ਜੀ। ਊਂ ਵੈਸੇ ਆਪਣੇ ਫਰੂਟ ਦਾ ਨਾਮ ਕੀ ਹੈਗਾ, ਬੀਜ ਦਾ?
ਇਹ ਆਪਣਾ ਅਮਰੀਕਨ ਬਿਊਟੀ ਹੈ ਜੀ, ਰੈੱਡ ਲਾਈਸ ਕਹਿ ਦਿੰਦੇ ਇਹਨੂੰ।
ਅੱਛਾ ਜੀ, ਠੀਕ ਹੈ ਜੀ।
ਹਾਂਜੀ
ਇਸ ਦਾ ਟੇਸਟ ਵੀ ਪੂਰਾ ਵਧੀਆ ਹੁੰਦਾ ਨਾ ਜਿਹੜਾ ਰੈੱਡ ਵਾਲਾ ਹੁੰਦਾ ਗਾ?
ਹਾਂਜੀ ਹਾਂਜੀ, ਇਹ ਵਿੱਚੋਂ ਰੈੱਡ ਵਾਲਾ ਡਰੈਗਨ ਫਰੂਟ ਹੈ, ਇਹਦਾ ਟੇਸਟ ਦਾ ਉਹਦੇ ਵਾਈਟ ਦੇ ਮੁਕਾਬਲੇ ਬਹੁਤ ਹੀ ਜ਼ਿਆਦਾ ਬਿਹਤਰ ਹੈ ਜੀ।
ਠੀਕ ਹੈ ਜੀ। ਤੇ ਜੇ ਕਿਸੇ ਵੀਰ ਭਾਈ ਨੇ ਲਾਉਣਾ ਹੋਵੇ ਹਨਾ, ਉਸ 'ਚ ਜ਼ਮੀਨ ਵਗੈਰਾ ਦਾ ਕਿਹੋ ਜਿਹੀ ਚਾਹੀਦੀ ਆਪਾਂ ਨੂੰ, ਜ਼ਮੀਨ ਕਿਹੋ ਜਿਹੀ ਹੋਵੇ?
ਬਸ ਜ਼ਿਆਦਾਤਰ ਜਿਵੇਂ ਜਿਹੜੀ ਜ਼ਿਆਦਾ ਪੱਕੀ ਜ਼ਮੀਨ ਹੁੰਦੀ ਹੈ, ਜਿਵੇਂ ਆਪਾਂ ਡਾਕਰ ਕਹਿ ਦਿੰਦੇ ਹਾਂ, ਚਲੋ ਉਹ ਘੱਟ ਹੋਵੇ ਤਾਂ ਜ਼ਿਆਦਾ ਫਾਇਦਾ।
ਹਾਂਜੀ।
ਬਾਕੀ ਬਸ ਜ਼ਿਆਦਾਤਰ ਤਾਂ ਜ਼ਮੀਨ ਦੇ ਵਿੱਚ ਪਾਣੀ ਨਾ ਰੁਕਦਾ ਹੋਵੇ ਬਾਰਿਸ਼ ਦਾ, ਬਸ ਮੇਨ ਚੀਜ਼ ਤਾਂ ਇਹਦੀ ਇਹ ਆ।
ਅੱਛਾ ਜੀ।
ਬਾਕੀ ਇਹਨੂੰ ਮਿੱਟੀ ਨਾਲ ਕੋਈ ਮਤਲਬ ਨਹੀਂ ਹੈਗਾ, ਕਿਉਂਕਿ ਆਪਾਂ ਨੇ ਆਹ ਦੇਖੋ ਜੋ ਇਹਦੇ ਬੈੱਡ ਬਣਾਏ ਹੋਏ ਨੇ ਨਾ, ਤਾਂ ਬੈੱਡਾਂ 'ਚ ਖੁਰਾਕ ਦੇਣੀ ਹੈ ਇਹਨੂੰ, ਇਹਦਾ ਖੁਰਾਕ ਤੋਂ ਹੀ ਮਤਲਬ ਹੈ।
ਠੀਕ ਹੈ ਜੀ। ਹਾਂਜੀ ਹਾਂਜੀ। ਅੱਛਾ, ਇਹਨੂੰ ਮਤਲਬ ਵਧੀਆ ਖੁਰਾਕ ਮਿਲਦੀ ਰਹੇ।
ਹਾਂ, ਇਹਨੂੰ ਮਿੱਟੀ ਨਾਲ ਕੋਈ ਉਹ ਨਹੀਂ ਹੈਗਾ, ਕਿਉਂਕਿ ਆਪਾਂ ਇਹਦੇ ਲਵੇ ਖਾਦ ਲਾ ਦੇਣੀ ਹੈ ਜਦੋਂ ਬਾਕੀ ਹੋਰ ਖੁਰਾਕਾਂ ਪੈਣੀਆਂ ਨੇ, ਇਹਨੂੰ ਤਾਂ ਉਸ ਤੋਂ ਹੀ ਆਪਣੀ ਖੁਰਾਕ ਲੈਣੀ ਹੈ, ਪ੍ਰੋਟੀਨ ਲੈਣਾ ਤੇ ਆਪਣਾ ਚੱਲਦੇ ਰਹਿਣਾ ਜੀ।
ਠੀਕ ਹੈ ਜੀ। ਹਾਂਜੀ। ਠੀਕ ਹੈ। ਤੇ ਇਹ ਮੈਂ ਸੁਣਿਆ ਸੀ ਹਨਾ ਇਹ ਆਪਣੇ ਸਰੀਰ ਵਾਸਤੇ ਵੀ ਬਹੁਤ ਗੁਣਕਾਰੀ ਹੈ ਡਰੈਗਨ ਫਰੂਟ ਆ ਜਿਹੜਾ।
ਹਾਂਜੀ ਹਾਂ, ਡਰੈਗਨ ਫਰੂਟ ਤਾਂ ਦੇਖੋ ਇਹ ਪਹਿਲੀ ਗੱਲ ਤਾਂ ਔਰਗੈਨਿਕ ਫਲ ਹੈ ਜੀ।
ਹਾਂਜੀ।
ਔਰਗੈਨਿਕ ਅੱਜ ਕੱਲ੍ਹ ਆਪਾਂ ਨੂੰ, ਕਿਉਂਕਿ ਜੋ ਹੁਣ ਮਾਰਕੀਟ ਦੇ ਵਿੱਚ ਫਰੂਟ ਵਗੈਰਾ ਆਉਂਦੇ ਨੇ ਕੈਮੀਕਲ ਜਾਂ ਸਟੋਰਾਂ 'ਚ ਨੇ, ਉਹ ਤਾਂ ਆਪਾਂ ਨੂੰ ਪਤਾ ਹੀ ਹੈ ਵੀ ਸਟੋਰਾਂ 'ਚ ਕਿਵੇਂ ਬਚਦਾ। ਇਹ ਬਿਲਕੁਲ ਇਹ ਪਹਿਲੀ ਗੱਲ ਤਾਂ ਔਰਗੈਨਿਕ ਹੈ ਜੀ।
ਹੂੰ ਹੂੰ ਹੂੰ।
ਤੇ ਉਸ ਤੋਂ ਜ਼ਿਆਦਾ ਜੋ ਬੰਦੇ ਦੇ ਅੱਜ ਕੱਲ੍ਹ ਆਪਾਂ ਬਹੁਤ ਜ਼ਿਆਦਾ ਚੱਲ ਰਿਹਾ ਵੀ ਬੁਖਾਰ ਹੋ ਗਿਆ, ਸੈੱਲ ਘੱਟ ਗਏ ਜਾਂ ਖੂਨ ਦੀ ਕਮੀ ਹੈ, ਉਸ ਵਾਸਤੇ ਤਾਂ ਇਹ ਬਹੁਤ ਹੀ ਗੁਣਕਾਰੀ ਹੈ ਜੀ।
ਠੀਕ ਹੈ ਜੀ। ਅੱਛਾ ਜੀ, ਮਤਲਬ ਸੈੱਲ ਵਗੈਰਾ ਘੱਟ ਜਾਣ ਹਨਾ, ਡਰੈਗਨ ਫਰੂਟ ਬਹੁਤ ਵਧੀਆ ਚੀਜ਼ ਹੈਗੀ ਇਸ ਲਈ।
ਹਾਂਜੀ ਹਾਂਜੀ ਹਾਂ, ਦੇਖੋ ਐਂਡ 'ਚ ਆ ਕੇ ਤੁਸੀਂ 1 ਕਿੱਲੋ ਜਾਂ ਵੱਧ ਤੋਂ ਵੱਧ 2 ਕਿੱਲੋ ਡਰੈਗਨ 10 ਦਿਨ ਦੇ ਵਿੱਚ ਯੂਜ਼ ਕਰ ਲਓ, ਜਾਂ 1 ਕਿੱਲੋ ਹੀ ਲੈ ਲਓ ਤੁਸੀਂ, ਜੋ 2-4 ਪੀਸ ਲੈ ਲਓ, ਤੁਹਾਡੇ ਜਿੰਨੇ ਵੀ ਸੈੱਲ ਘਟੇ ਨੇ 2 ਦਿਨ ਦੇ ਵਿੱਚ ਹੀ ਪੂਰੇ ਹੋ ਜਾਣਗੇ।
ਅੱਛਾ ਜੀ। ਅੱਛਾ ਜੀ। ਹਾਂਜੀ। ਅੱਛਾ, ਪਰ ਇਹ ਚੀਜ਼ ਡਾਕਟਰ ਨਹੀਂ ਦੱਸਦੇ ਹਨਾ ਜੀ, ਉਹ ਲੁਕੋ ਰੱਖਦੇ ਨੇ ਇਸ ਚੀਜ਼ ਤੋਂ ਵੀ।
ਹਾਂਜੀ ਹਾਂ, ਦੇਖੋ ਹਾਂ ਜੀ, ਡਾਕਟਰ ਇਹਦੀ ਉਹ ਨਹੀਂ ਕਰਦੇ, ਕਿਉਂਕਿ ਚਲੋ ਆਪਦਾ ਆਪਦਾ ਉਹ ਹੁੰਦਾ ਕੀਤਾ ਹੁੰਦਾ।
ਹਾਂਜੀ। ਉਹਨਾਂ ਨੂੰ ਆਪਦਾ ਵੀ ਹੁੰਦਾ।
ਹਾਂਜੀ ਹਾਂ, ਬਿਲਕੁਲ।
ਹਾਂਜੀ, ਪਰ ਇਹ ਲੋਕਾਂ ਨੂੰ ਚਲੋ ਜ਼ਿਆਦਾ ਸੋਚਣਾ ਚਾਹੀਦਾ ਵੀ ਆਪਣੇ ਸਰੀਰ ਲਈ ਕਿਹੜੀ ਚੀਜ਼ ਜ਼ਿਆਦਾ ਬੈਨੀਫਿਟ ਹੈਗੀ।
ਦੇਖੋ ਹੁਣ ਅੱਜ ਕੱਲ੍ਹ ਮੀਡੀਆ ਦਾ ਯੁੱਗ ਹੈ ਜੀ, ਮੋਬਾਇਲ ਦਾ, ਹਰ ਇੱਕ ਨੂੰ ਨੌਲੇਜ, ਤੇ ਤਕਰੀਬਨ ਤਕਰੀਬਨ ਵੀ ਮੈਂ ਕਹਿ ਸਕਦਾ ਵੀ ਕਾਫੀ ਹੱਦ ਤੱਕ ਬੰਦਾ ਉਹ ਡਰੈਗਨ ਨਾਲ ਹੀ ਠੀਕ ਹੋ ਗਿਆ, ਕਿਉਂਕਿ ਉਹਨੂੰ ਸੈੱਲਾਂ ਤੋਂ ਹੀ ਪ੍ਰੋਬਲਮ ਹੋਣੀ ਹੈ, ਸੈੱਲਾਂ ਤੋਂ ਹੀ ਬੁਖਾਰ ਵਗੈਰਾ ਸ਼ੁਰੂ ਹੋਣੇ ਹੈ।
ਅੱਛਾ ਜੀ, ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਤੇ ਅੱਛਾ, ਜੋ ਕੋਈ ਸਾਡਾ ਗਾਹਕ ਹੈ, ਜਿਵੇਂ ਉਹ ਪਹਿਲਾਂ ਤੋਂ ਹੀ ਡਰੈਗਨ ਨੂੰ ਯੂਜ਼ ਕਰ ਰਿਹਾ ਜੀ, ਉਹਨਾਂ ਨੂੰ ਇਹ ਪ੍ਰੋਬਲਮ ਆਉਂਦੀ ਓ ਨਹੀਂ ਹੈ। ਹਾਂਜੀ, ਜਿਵੇਂ ਹੁਣ ਸਾਡਾ ਅਸੀਂ ਖੁਦ ਯੂਜ਼ ਕਰਦੇ ਹਾਂ, ਜਿਵੇਂ ਅਸੀਂ ਨਾਲ ਹੁੰਦੇ ਹੁੰਦੇ ਥੋੜ੍ਹਾ ਥੋੜ੍ਹਾ ਆਪਣਾ ਲੈ ਲਈਦਾ ਹੁੰਦਾ ਜਿਵੇਂ, ਤੇ ਸਾਨੂੰ ਪ੍ਰੋਬਲਮ ਆਉਂਦੀ ਓ ਨਹੀਂ ਹੈ ਵੀ ਕੋਈ ਬੁਖਾਰ ਦੀ ਇਸ ਤਰ੍ਹਾਂ।
ਅੱਛਾ ਜੀ, ਜਿਹੜਾ ਪਹਿਲਾਂ। ਹੂੰ ਹੂੰ ਹੂੰ। ਹੂੰ ਹੂੰ ਹੂੰ। ਠੀਕ ਹੈ ਜੀ। ਠੀਕ ਹੈ ਜੀ। ਬਾਕੀ ਜੇ ਆਪਣੇ ਕਿਸੇ ਕਿਸਾਨ ਵੀਰ ਨੇ ਲਾਉਣੇ ਹੋਏ ਹੈ ਜੀ, ਅੱਧੇ ਕਿੱਲੇ ਜਾਂ ਕਿੱਲੇ 'ਚ, ਆਪਣਾ ਕਿੱਲੇ 'ਚ ਕਿੰਨਾ ਖਰਚਾ ਆ ਜਾਂਦਾ ਗਾ?
ਇਹ ਕਿੱਲੇ ਦਾ 5 ਕੁ ਲੱਖ, 5.5 ਲੱਖ ਖਰਚਾ ਜੀ ਲਾਉਣ ਦਾ।
ਸਟਾਰਟਿੰਗ 'ਚ।
ਹਾਂਜੀ, ਸਟਾਰਟਿੰਗ ਦੇ ਵਿੱਚ। ਬਾਅਦ 'ਚ ਇਹਦਾ ਕੋਈ ਖਰਚਾ ਨਹੀਂ ਹੈਗਾ, ਫਿਰ ਤਾਂ ਇਹਦੀ ਦੇਖਭਾਲ ਹੈ।
ਠੀਕ ਹੈ ਜੀ। ਠੀਕ ਹੈ ਜੀ।
ਆਮ ਸਬਜ਼ੀਆਂ ਵਾਂਗੂ ਇਹਦਾ ਧਿਆਨ ਰੱਖਣਾ ਪੈਂਦਾ। ਪਰ ਇਹ ਨਹੀਂ ਹੈਗਾ ਵੀ ਆਪਾਂ ਜਿਵੇਂ ਕੋਈ ਫਲਦਾਰ ਬੂਟਾ ਲਾਇਆ ਤੇ ਆਪਾਂ ਉਹਨੂੰ ਫਿਰ ਇੱਕ ਵਾਰੀ ਖਾਦ ਦਿੱਤੀ, ਮੁੜ ਕੇ ਨਹੀਂ ਦੇਖਦੇ, ਇਸ ਤਰ੍ਹਾਂ ਨਹੀਂ ਹੈਗਾ।
ਹਾਂਜੀ। ਹੂੰ ਹੂੰ ਹੂੰ। ਇਹਦੀ ਦੇਖਭਾਲ ਕਰਨੀ ਪੈਂਦੀ।
ਹਾਂ, ਦੇਖਭਾਲ ਇਹਦੀ ਬਹੁਤ ਜ਼ਿਆਦਾ ਜ਼ਰੂਰੀ ਹੈ, ਕਿਉਂਕਿ ਇਹ ਦੇਖੋ ਜਿਹੜਾ ਇਹਦਾ ਫਰੂਟ ਹੁੰਦਾ ਅੱਧੀ ਕਿਲੋ ਤੱਕ ਇਹਦਾ ਵਜਨ ਚਲੇ ਜਾਂਦਾ ਜੀ, ਕਿਉਂਕਿ ਪੱਤਾ ਬਹੁਤ ਛੋਟਾ ਤੇ ਫਰੂਟ ਬਹੁਤ ਵੱਡਾ।
ਅੱਛਾ ਜੀ। ਹਾਂਜੀ।
ਤਾਂ ਉਹ ਮਿਹਨਤ ਵੀ ਜੇ ਬੰਦਾ ਇਹ ਨਾ ਸੋਚੇ ਮਿਹਨਤ ਜ਼ਿਆਦਾ ਨਹੀਂ ਹੈ, ਧਿਆਨ ਜ਼ਿਆਦਾ।
ਹੂੰ ਹੂੰ ਹੂੰ। ਧਿਆਨ ਜ਼ਿਆਦਾ ਦੇਣਾ ਪੈਂਦਾ।
ਹਾਂਜੀ, ਉਹਦਾ ਜਿੰਨਾ ਤੁਸੀਂ ਧਿਆਨ ਰੱਖੋਗੇ ਉਨਾ ਹੀ ਤੁਹਾਨੂੰ ਵਧੀਆ, ਉਹਦਾ ਸਾਈਜ਼ ਵੀ ਵਧੀਆ ਹੋਊਗਾ।
ਠੀਕ ਹੈ ਜੀ।
ਆਹ ਚੀਜ਼ ਹੈ ਜੀ।
ਬਾਕੀ ਸੋਨੇ ਇਹ ਪਿੱਲਰ ਤੋਂ ਪਿੱਲਰ ਕਿੰਨਾ ਫਾਸਲਾ ਪਾਇਆ ਹੋਇਆ ਹੈਗਾ?
ਹਾਂਜੀ, ਜਿਹੜੀ ਤਾਂ ਆਪਣੀ ਪਿੱਲਰ ਤੋਂ ਪਿੱਲਰ ਹੈ ਜੀ ਉਹ ਤਾਂ 7 ਫੁੱਟ ਹੈ ਜੀ, ਜਿਹੜੀ ਲਾਈਨ ਤੋਂ ਲਾਈਨ ਆਪਣੀ 10 ਫੁੱਟ ਹੈ ਜੀ।
ਅੱਛਾ ਜੀ। ਠੀਕ ਹੈ ਜੀ। ਜਿਹੜੀ ਆਹ ਲਾਈਨ ਤੋਂ ਲਾਈਨ ਹੋ ਗਈ 10 ਫੁੱਟ ਹੋ ਗਏ ਤੇ ਉਹ 7 ਫੁੱਟ ਹੋ ਗਿਆ ਜੀ।
ਹਾਂਜੀ, ਅਗਰ ਕਿਸੇ ਵੀਰ ਨੇ ਵਿੱਚੋਂ ਟਰੈਕਟਰ ਨੂੰ ਉਹ ਕਰਨਾ ਜੀ, ਟਰੈਕਟਰ ਕੱਢਣਾ ਵੀ ਕੋਈ ਵਾਹ ਵਹਾਈ ਵਾਸਤੇ, ਤਾਂ ਉਸ ਨੂੰ ਜਿਹੜਾ ਫਾਸਲਾ 13 ਫੁੱਟ ਰੱਖਣਾ ਪੈਣਾ।
ਹਾਂਜੀ। 13 ਫੁੱਟ ਦਾ। ਠੀਕ ਹੈ ਜੀ।
ਹਾਂਜੀ, ਜੇ 10 ਫੁੱਟ ਦੇ ਵਿੱਚ ਅਸੀਂ ਟਰੈਕਟਰ ਨਹੀਂ, ਅਸੀਂ ਛੋਟੇ ਰੋਟਾਵੀਟਰ ਸਾਡੇ ਕੋਲ ਸੁਪਰ ਜਿਹੜਾ ਪਾਵਰ ਟਿਲਰ ਹੁੰਦਾ ਤੇ ਅਸੀਂ ਉਹਦੇ ਨਾਲ ਉਹ ਕਰਦੇ ਹੁੰਦੇ ਆ।
ਠੀਕ ਹੈ ਜੀ।
ਪਰ ਜੇ 10 ਫੁੱਟ ਦੇ ਵਿੱਚ ਟਰੈਕਟਰ ਨਹੀਂ ਲੰਘਦਾ, ਸ਼ੁਰੂਆਤੀ ਤਾਂ ਲੰਘੂਗਾ 1-2 ਸਾਲ, ਤੇ ਬਾਅਦ ਵਿੱਚ ਜਦੋਂ ਗਰੋਥ ਜ਼ਿਆਦਾ ਹੋ ਗਈ, ਹਾਂਜੀ, ਉਹ ਰੁਕ ਜਾਣਾ।
ਠੀਕ ਹੈ ਜੀ। ਹਾਂਜੀ, ਜਦੋਂ ਗਰੋਥ ਹੋ ਗਈ। ਠੀਕ ਹੈ। ਬਾਕੀ ਹਨਾ ਤੁਸੀਂ ਬਾਈ ਦੇਖ ਸਕਦੇ ਹੋਗੇ ਬਾਈ ਜੀ ਹੋਰਾਂ ਨੇ ਕਿੰਨੇ ਸੋਹਣੇ ਤਰੀਕੇ ਨਾਲ ਡਰੈਗਨ ਫਰੂਟ ਲਾਏ ਹੋਏ ਨੇ। ਇਹਨਾਂ ਨੇ ਵਿੱਚ ਵੀ ਖੇਤੀ ਕਰੀ ਹੋਈ ਆ। ਕਈ ਵੀਰ ਭਾਈ ਕਹਿੰਦੇ ਨੇ ਹਨਾ ਜੀ ਵੀ ਆਪਣੀ ਖੇਤੀ ਕਮਾਈ ਰੁਕ ਜਾਂਦੀ ਹੈਗੀ ਆਪਣਾ ਜੇ ਬਾਗ ਲਾਉਂਦੇ ਆ ਕੋਈ ਵੀ। ਹੁਣ ਸੋਨੇ ਕਿੰਨੇ ਵਧੀਆ ਤਰੀਕੇ ਨਾਲ ਵਿੱਚ ਲਸਣ ਲਾਇਆ, ਟਮਾਟਰ ਲਾਏ ਹੋਏ ਨੇਗੇ। ਇਹ ਚੀਜ਼ ਦਾ ਕੁਝ ਦੱਸੋਗੇ?
ਹਾਂਜੀ ਹਾਂ, ਦੇਖੋ ਹੁਣ ਕਈਆਂ ਨੂੰ ਇਹ ਲੱਗਦਾ ਹੈ ਵੀ ਜਦੋਂ ਮੈਂ ਡਰੈਗਨ ਲਾ ਲਿਆ ਉਹਨੂੰ ਸਾਲ 2 ਸਾਲ ਕਮਾਈ ਨਹੀਂ ਆਣੀ। ਵੈਸੇ ਬਾਅਦ 'ਚ ਵੀ ਦੇਖੋ, ਪਰ ਜਿਹੜੀ ਖਾਲੀ ਜਗ੍ਹਾ ਪਈ ਆ ਤੁਸੀਂ ਉਸ ਤੋਂ ਵੀ ਕੰਮ ਲੈ ਸਕਦੇ ਹੋ।
ਹੂੰ ਹੂੰ ਹੂੰ।
ਆਮ ਫਸਲ ਦੇ ਮੁਕਾਬਲੇ ਜੋ ਵੀ ਆਪਣੀ 15-20 ਹਜ਼ਾਰ ਦੀ ਜਿਵੇਂ ਜੀਰੀ ਜਾਂ ਕਣਕ ਜਾਂ ਝੋਨਾ ਵਿੱਘੇ 'ਚ ਨਿਕਲਦਾ, ਉਹ ਇੰਨਾ ਕੁ ਤੁਸੀਂ ਕਮਾਈ ਇਹ 'ਚੋਂ ਵੀ ਖਾਲੀ ਜਗ੍ਹਾ 'ਚੋਂ ਵੀ ਲੈ ਸਕਦੇ ਹੋ, ਕੁਛ ਵੀ ਇਹਦੇ ਵਿੱਚ ਲਾ ਸਕਦੇ ਹੋ।
ਹੂੰ ਹੂੰ। ਹਾਂਜੀ ਹਾਂਜੀ।
ਉਹ ਤਾਂ ਮਿਹਨਤ ਹੈ ਜੀ ਇਨਸਾਨ ਦੀ ਆਪਣੀ।
ਹਾਂਜੀ, ਮਿਹਨਤ ਹੈਗੀ।
ਹਾਂਜੀ
ਬਾਕੀ ਚਲੋ ਹਨਾ ਮਿਹਨਤ ਨਾਲ ਸਾਰਾ ਕੁਝ ਫਲ ਮਿਲਦਾ ਗਾ ਵਧੀਆ। ਤੁਸੀਂ ਇਸ ਹਿਸਾਬ ਨਾਲ ਆਪਦੀ ਕਮਾਈ ਨੂੰ ਚਾਲੂ ਰੱਖ ਸਕਦੇ ਹੋਗੇ ਜੇ ਕੋਈ ਵੀ ਬਾਗ ਲਾਉਂਦੇ ਹੋ। ਚਲੋ ਡਰੈਗਨ ਫਰੂਟ ਦਾ ਬਾਗ ਹੋ ਗਿਆ, ਹੋਰ ਵੀ ਬਾਗ ਹੋ ਗਏ, ਇਹ ਚੀਜ਼ ਬਹੁਤ ਵਧੀਆ ਹੈਗੀ, ਤੁਸੀਂ ਵਿੱਚ ਲਾ ਕੇ ਆਪਦੀ ਕਮਾਈ ਨੂੰ ਚਾਲੂ ਰੱਖ ਸਕਦੇ ਹੋ।
ਹਾਂਜੀ ਹਾਂਜੀ।
ਬਾਕੀ ਇਸ ਦਾ ਆਪਣਾ ਡਰੈਗਨ ਫਰੂਟ ਦਾ ਪ੍ਰਾਈਸ ਕੀ ਚੱਲ ਰਿਹਾ ਮਾਰਕੀਟ 'ਚ ਰੇਟ?
ਇਹ ਦੇਖੋ, ਇਹ ਸਮੇਂ-ਸਮੇਂ ਦਾ ਰੇਟ ਹੁੰਦਾ ਜੀ, 200 ਰੁਪਏ 250 ਰੁਪਏ ਕਿੱਲੋ। ਅਸੀਂ ਜਿਵੇਂ ਕਿੱਲੋ ਦੇ ਹਿਸਾਬ ਨਾਲ ਅਸੀਂ ਉਹ ਕਰਦੇ ਹਾਂ, ਕਿਉਂਕਿ ਜਦੋਂ ਪੀਸ ਵੱਡਾ ਛੋਟਾ ਤਾਂ ਅਸੀਂ ਕਿੱਲੋ ਨਾਲ ਹੀ ਉੱਥੇ ਉਹ ਦੇ ਦਿੰਦੇ ਹੁੰਦੇ ਹਾਂ, ਪਰ ਸਾਨੂੰ ਉਹਦੀ ਛਾਂਟੀ ਕਰਨ ਦੀ ਲੋੜ ਨਹੀਂ ਪੈਂਦੀ।
ਅੱਛਾ ਜੀ। ਹਾਂਜੀ। ਠੀਕ ਹੈ ਜੀ।
ਜੇ ਪਰ ਪੀਸ ਦੇਵਾਂਗੇ ਤਾਂ ਸਾਨੂੰ ਵੱਖੋ ਵੱਖ ਕਰਨੇ ਪੈਣਗੇ, ਕਿਉਂਕਿ ਜਿਹੜਾ ਪੀਸ ਦਾ ਵਜਨ ਹੁੰਦਾ ਪਾਈਆ ਤੋਂ ਲੈ ਕੇ 600 ਗ੍ਰਾਮ ਤੱਕ ਵਜਨ ਹੋ ਜਾਂਦਾ, ਪਰ ਅਸੀਂ ਉਹਨੂੰ ਕਿੱਲੋ ਨਾਲ ਹੀ ਉੱਥੇ ਆਪਣੇ ਉਹ ਸੇਲ ਕਰ ਦਿੰਦੇ ਹਾਂ ਸਿੱਧਾ ਵਜਨ ਬਣਾ ਕੇ।
ਅੱਛਾ ਜੀ। ਠੀਕ ਹੈ ਜੀ। ਠੀਕ ਹੈ ਜੀ।
ਉਹ ਆਮ ਜੋ ਮਾਰਕੀਟ ਮਾ ਚਲੋ ਜੋ ਰੇਟ ਚੱਲਦਾ, ਪਰ ਇਸ ਦਾ ਜੋ ਬਾਹਰੋਂ ਡਰੈਗਨ ਆਉਂਦਾ ਵਾਈਟ ਵਾਲਾ, ਜੋ ਵਿੱਚੋਂ ਵਾਈਟ ਹੁੰਦਾ, ਉਸ ਨਾਲੋਂ ਇਹਦਾ ਰੇਟ ਥੋੜ੍ਹਾ ਜਿਹਾ ਪਲੱਸ ਰਹਿੰਦਾ ਵੱਖਰਾ।
ਹੂੰ ਹੂੰ ਹੂੰ। ਠੀਕ ਹੈ ਜੀ।
ਹਾਂਜੀ, ਫਰਕ ਰਹੂਗਾ, ਕਿਉਂਕਿ ਇਹ ਔਰਗੈਨਿਕ ਇੱਕ ਤਾਂ ਇੱਕ ਇਹਦਾ ਟੇਸਟ ਦਾ ਬਹੁਤ ਫਰਕ ਹੈ ਜੀ।
ਠੀਕ ਹੈ ਜੀ। ਹਾਂਜੀ ਹਾਂਜੀ, ਠੀਕ ਹੈ ਜੀ। ਤੇ ਜੇ ਆਪਣੇ ਲਵੇ ਤੁਸੀਂ ਮਾਰਕੀਟ 'ਚ ਜਾ ਕੇ ਵੇਚਦੇ ਹੋ ਇਹਨੂੰ, ਜਾਂ ਆਪਣੇ ਲਵੇ ਕੋਈ ਆ ਕੇ ਕੋਈ ਵੀ ਲਿਜਾ ਸਕਦਾ ਗਾ?
ਹਾਂਜੀ, ਸਾਡੇ ਤੋਂ ਕੋਈ ਵੀ ਲਿਜਾ ਸਕਦਾ ਜੀ, ਬਿਲਕੁਲ। ਸਾਡੇ ਗੂਗਲ ਮੈਪ ਤੇ ਸਾਡਾ ਇਹ ਅਨਮੋਲ ਡਰੈਗਨ ਫਰੂਟ ਫਾਰਮ ਸਾਡਾ ਗੂਗਲ ਮੈਪ ਤੇ ਹੈ ਜੀ, ਉੱਥੋਂ ਸਾਡੇ ਨੰਬਰ ਵੀ ਚੜੇ ਹੋਏ ਨੇ, ਕੋਈ ਵੀ ਕੰਟੈਕਟ ਕਰ ਸਕਦਾ, ਕੋਈ ਉਹ ਨਹੀਂ ਹੈਗਾ।
ਹੂੰ ਹੂੰ। ਠੀਕ ਹੈ ਜੀ। ਠੀਕ ਹੈ ਜੀ।
ਜਦੋਂ ਉਹ ਪੱਕਣ ਦੇ ਸਮੇਂ ਉਹਨੂੰ ਬੰਦੇ ਨੂੰ ਅਸੀਂ ਟਾਈਮਿੰਗ ਦੇ ਦਾਂਗੇ ਤਾਂ ਲਿਜਾ ਸਕਦਾ, ਇਹ 'ਚ ਕੋਈ ਪ੍ਰੋਬਲਮ ਨਹੀਂ ਹੈ ਜੀ।
ਠੀਕ ਹੈ ਜੀ। ਠੀਕ ਹੈ ਜੀ। ਬਾਕੀ ਤੁਹਾਨੇ ਹੋਰ ਇਸ 'ਚ ਕੀ ਵਾਧਾ ਕਰ ਰਹੇ ਹੋਗੇ ਤੁਸੀਂ? ਇਹ ਡਰੈਗਨ ਫਰੂਟ ਲਾਏ ਨੇ, ਚਲੋ ਉਸ ਤੋਂ ਬਾਅਦ ਕੀ ਵਾਧਾ ਕਰਿਆਗਾ ਹੋਰ ਵੀ?
ਵਾਧਾ ਜੀ ਹੁਣ ਇਸ ਤਰ੍ਹਾਂ, ਇੱਕ ਤਾਂ ਜੀ ਆਪਾਂ ਇਹਦੀ ਜਿਹੜੀ ਪਨੀਰੀ ਹੈ, ਜੋ ਪਲਾਂਟਸ ਨੇ, ਉਹ ਆਪਾਂ ਤਿਆਰ ਕਰ ਰਹੇ ਹਾਂ ਜੀ।
ਅੱਛਾ ਜੀ।
ਹਾਂਜੀ, ਉਹ ਆਪਾਂ ਪਲਾਂਟਸ ਵਗੈਰਾ ਉਹ ਵੀ ਤੁਹਾਨੂੰ ਦਿਖਾਉਂਦੇ ਹਾਂ ਉੱਧਰ।
ਠੀਕ ਹੈ ਜੀ।
ਉਹ ਆਪਾਂ ਖੁਦ ਤਿਆਰ ਕਰਕੇ ਸੇਲ ਕਰਦੇ ਹਾਂ ਜੀ। ਕਿਸੇ ਵੀ ਮੇਰੇ ਵੀਰ ਨੂੰ ਚਾਹੀਦਾ ਹੋਵੇ, ਉਹ ਆਪਣੇ ਤੋਂ ਪਲਾਂਟ ਲੈ ਸਕਦਾ ਇੱਥੇ।
ਹਾਂਜੀ। ਠੀਕ ਹੈ ਜੀ। ਬਾਕੀ ਪਲਾਂਟ ਹੋ ਗਏ, ਤੇ ਜੇ ਆਹ ਪਿੱਲਰ ਵਗੈਰਾ ਵੀ ਲੈਣੇ ਹੋਏ ਨੇ, ਇਹ ਵੀ ਬਣਾਉਂਦੇ ਹੋ ਤੁਸੀਂ?
ਹਾਂਜੀ, ਇਹ ਪਿੱਲਰ ਵੀ ਆਪਾਂ ਤਿਆਰ ਕਰਦੇ ਹਾਂ ਜੀ। ਹਾਂ, ਬਹੁਤ ਵਧੀਆ ਪਿੱਲਰ ਆਪਾਂ ਵਧੀਆ ਉਸ ਦੇ ਮਟੀਰੀਅਲ ਦੇ ਵਿੱਚ ਅਸੀਂ ਤਿਆਰ ਕਰਕੇ ਇਹ ਵੀ ਸੇਲ ਕਰਦੇ ਹਾਂ ਜੀ ਆਪਾਂ।
ਠੀਕ ਹੈ ਜੀ। ਮਤਲਬ ਆਪਣੀ ਕੁਆਲਿਟੀ ਪੂਰੀ ਵਧੀਆ ਹੈਗੀ ਪਿੱਲਰ ਦੀ ਵੀ ਤੇ ਆਪਣੇ ਫਰੂਟ ਦੀ ਵੀ ਹੈ ਜੀ।
ਹਾਂਜੀ ਹਾਂ, ਬਿਲਕੁਲ ਅਗਲਾ ਤਸੱਲੀ ਕਰਕੇ ਲਿਜਾ ਸਕਦਾ ਜੀ।
ਠੀਕ ਹੈ ਜੀ। ਤੇ ਤੁਸੀਂ ਇਸ ਦੀ ਜਿਵੇਂ ਅੱਗੇ ਗਰੋਥ ਕਰ ਰਹੇ ਹੋ, ਜਰਮੀਨੇਸ਼ਨ ਕਰ ਰਹੇ ਹੋ, ਕਿਵੇਂ ਕਰਦੇ ਹੋਗੇ ਤੁਸੀਂ ਅੱਗੇ?
ਵੀ ਕੋਈ ਜਰਮੀਨੇਸ਼ਨ ਇਸ ਤਰ੍ਹਾਂ ਜੀ, ਜਦੋਂ ਆਪਾਂ ਇੱਕ ਵਾਰੀ ਪਲਾਂਟ ਲਗਾਤਾ, ਪਲਾਂਟ ਲਗਾਉਣ ਤੋਂ ਬਾਅਦ 3 ਕੁ ਸਾਲ ਬਾਅਦ ਦੇ ਵਿੱਚ, 3 3.5 ਸਾਲ ਬਾਅਦ ਦੇ ਵਿੱਚ ਆਪਾਂ ਇਹਦੀ ਉਹ ਕਰ ਸਕਦੇ ਹਾਂ ਹਾਂਜੀ।
ਹਾਂਜੀ। ਅੱਛਾ ਜੀ, ਵੀ ਪਹਿਲਾਂ ਨਹੀਂ ਆਪਾਂ ਕਰੀਏ ਜਰਮੀਨੇਸ਼ਨ?
ਨਹੀਂ, ਦੇਖੋ ਪਹਿਲਾਂ ਵੀ ਹੋ ਜੂਗੀ, ਜੇ ਪਹਿਲਾਂ ਕਰਾਂਗੇ ਤਾਂ ਉਸ ਨੂੰ ਉਹ ਬੂਟਾ ਗਰੋਥ ਤਾਂ ਕਰੂਗਾ, ਪਰ ਉਹਨੂੰ ਫਲ ਫਰੂਟ ਨਹੀਂ ਆਊਗਾ।
ਹਾਂਜੀ। ਵਧੀਆ ਨਹੀਂ ਹੋਣੀ ਚੀਜ਼ ਉਹ।
ਹਾਂਜੀ, ਉਹ ਅੱਜ ਯਾਨੀ ਕਿ ਆਪਾਂ ਜਿਸ ਨੂੰ ਸੇਲ ਕਰ ਰਹੇ ਹਾਂ ਉਹਦੇ ਨਾਲ ਇੱਕ ਤਰ੍ਹਾਂ ਦਾ ਧੋਖਾ ਲਾ ਲਓ ਤੁਸੀਂ, ਕੁਝ ਵੀ ਕਹਿ ਲਓ।
ਠੀਕ ਹੈ ਜੀ।
ਪਰ ਜੇ ਤੁਸੀਂ ਅਸਲ ਪਨੀਰੀ ਵਧੀਆ ਪ੍ਰੋਵਾਈਡ ਕਰਾਣੀ ਹੈ ਤਾਂ ਉਹ 3 ਸਾਲ ਬਾਅਦ ਹੀ ਜੋ ਮੈਚੁਰ ਹੋ ਕਲਮ ਹੋ ਚੁੱਕੀ ਜਾਂ ਅਸੀਂ ਕਲਮ ਤੋਂ ਜਿਹੜੀ ਤੋਂ ਫਰੂਟ ਲੈ ਚੁੱਕੇ, ਉਹਦੇ ਵਿੱਚੋਂ ਹੀ ਅਸੀਂ ਕਲਮ ਬੂਟਾ ਤਿਆਰ ਕਰਦੇ ਹਾਂ।
ਠੀਕ ਹੈ ਜੀ। ਹਾਂਜੀ। ਠੀਕ ਹੈ ਜੀ, ਮਤਲਬ ਤੁਸੀਂ ਪਹਿਲਾਂ ਨਹੀਂ ਕਰਦੇ, ਪੂਰਾ ਵਧੀਆ ਜੇ ਕਰੋਗੇ ਜਰਮੀਨੇਸ਼ਨ ਵਧੀਆ ਹੀ ਕਰਦੇ ਹੋਗੇ।
ਨਹੀਂ ਨਹੀਂ, ਹਾਂਜੀ, ਅਸੀਂ ਦੇਖੋ ਜਵਾਬ ਦੇ ਦਿੰਦੇ ਜੀ ਅਗਲੇ ਨੂੰ, ਜੇ ਸਾਡੇ ਕੋਲੇ ਨਹੀਂ ਅਵੇਲੇਬਲ ਹੋਊਗੀ ਤਾਂ ਅਸੀਂ ਉਹਨੂੰ ਟਾਈਮ ਦੇ ਦਾਂਗੇ ਵੀ ਇੰਨੇ ਟਾਈਮ ਨੂੰ ਲੈ ਜੀ, ਪਰ ਅਸੀਂ ਉਸ ਨੂੰ ਕੱਚੀ ਕਲਮ ਪ੍ਰੋਵਾਈਡ ਨਹੀਂ ਕਰਾਂਗੇ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ।
ਬਾਕੀ ਹੈ ਨਾ ਆਪਾਂ ਇਹ ਦੇਖ ਸਕਦੇ ਹਾਂ ਕਈ ਆਪਣੇ ਫਰੂਟਸ ਹਰੇ ਵੀ ਨੇ ਹਨਾ, ਤੁਹਾਨੂੰ ਕਿਵੇਂ ਪਤਾ ਲੱਗਦਾ ਵੀ ਫਰੂਟ ਜਮਾ ਪੱਕ ਗਿਆ ਪੂਰਾ, ਐਨ ਵਧੀਆ ਖਾਣ ਯੋਗ ਹੋ ਗਿਆ ਆਪਣੇ?
ਅੱਛਾ ਜੀ, ਇਹ ਨਾ ਅਸਲ 'ਚ ਜਦੋਂ ਫਰੂਟ ਪਹਿਲਾਂ ਜਿੰਨਾ ਇਹਦਾ ਸਮਾਂ ਗ੍ਰੀਨ ਰਹੂਗਾ, ਹਰੇ ਰੰਗ ਦਾ ਹੋਊਗਾ, ਜਦੋਂ ਉਹਦਾ ਪੱਕਣ ਦਾ ਟਾਈਮ ਆ ਗਿਆ ਤਾਂ ਉਸ ਟਾਈਮ ਇਹ ਰੈੱਡ ਹੋਣਾ ਸ਼ੁਰੂ ਹੋ ਜਾਊਗਾ ਜੀ।
ਅੱਛਾ ਜੀ। ਠੀਕ ਹੈ ਜੀ। ਹਾਂਜੀ ਹਾਂਜੀ। ਠੀਕ ਹੈ ਜੀ।
ਹਾਂਜੀ, ਫਿਰ ਸਾਨੂੰ ਇੱਥੋਂ ਪਤਾ ਲੱਗ ਜਾਂਦਾ ਵੀ ਹੁਣ ਇਹ ਪੱਕਣ ਵਾਲਾ। ਜਦੋਂ ਬਿਲਕੁਲ ਰੈੱਡ ਹੋ ਗਿਆ ਬਾ ਫਿਰ ਅਸੀਂ ਉਹਦੀ ਕਟਿੰਗ ਕਰ ਸਕਦੇ।
ਹਾਂਜੀ। ਉਹਦੀ ਕਟਿੰਗ ਕਰ ਲੈਂਦੇ ਹੋ।
ਹਾਂਜੀ।
ਤੇ ਇਹਦੀ ਕਟਿੰਗ ਤੁਸੀਂ ਕਿਵੇਂ ਕਰਦੇ ਹੋ ਜੀ? ਹੱਥ ਨਾਲ ਤੋੜਦੇ ਹੋ ਜਾਂ ਕੋਈ ਕਟਰ ਵਗੈਰਾ ਨਾਲ?
ਨਹੀਂ ਨਹੀਂ, ਅਸੀਂ ਕਟਰ ਨਾਲ ਹੀ ਇਹਦੀ ਕਟਿੰਗ ਕਰਦੇ ਹਾਂ ਜੀ। ਜੇ ਆਪਾਂ ਇਹਦੀ ਹੱਥ ਨਾਲ ਕਟਿੰਗ ਕਰਾਂਗੇ ਤਾਂ ਜਿਹੜਾ ਆਪਣਾ ਬੂਟਾ ਇਹ ਡੈਮੇਜ ਹੋ ਜਾਊਗਾ, ਇਹਨੂੰ ਉਹ ਪ੍ਰੋਬਲਮ ਹੁੰਦੀ ਹੈ ਜਦੋਂ ਆਪਾਂ ਇਹਨੂੰ।
ਠੀਕ ਹੈ ਜੀ। ਅੱਛਾ ਜੀ। ਠੀਕ ਹੈ ਜੀ, ਬਿਮਾਰੀ ਵਗੈਰਾ ਪੈ ਜਾਂਦੀ ਹੈ।
ਹਾਂਜੀ ਹਾਂ, ਨਹੀਂ ਉਹ ਕਰੈਕ ਹੋ ਜਾਂਦਾ ਤੇ ਉਹ ਸੁੱਕਣਾ ਸ਼ੁਰੂ ਹੋ ਜਾਊਗਾ।
ਅੱਛਾ ਜੀ। ਠੀਕ ਹੈ ਜੀ।
ਇਹਦੀ ਆਪਣੇ ਕੋਲੇ ਕਟਰ ਸਾਰਾ ਕੁਝ ਅਵੇਲੇਬਲ ਹੈ, ਇਹਦੀ ਕਟਰ ਨਾਲ ਹੀ ਕਟਿੰਗ ਹੁੰਦੀ ਹੈ।
ਠੀਕ ਹੈ ਜੀ।
ਦੇਖੋ ਆਹ ਪਹਿਲਾਂ ਕੀਤੀ ਹੋਈ ਹੈ ਇਹਦੀ, ਹੁਣ ਇਹਦੀ ਕਟਰ ਨਾਲ ਹੀ ਕਟਿੰਗ ਹੋਊਗੀ।
ਹਾਂਜੀ ਹਾਂਜੀ। ਠੀਕ ਹੈ ਜੀ। ਤੇ ਬਾਕੀ ਆਪਣੇ ਲਵੋ ਹਨਾ, ਹੋਰ ਵੀਰ ਸੱਜਣ ਨੇ ਕੋਈ ਵੀ ਫਰੂਟ ਲੈ ਕੇ ਜਾਣੇ ਹੋਣ ਜਾਂ ਨਰਸਰੀ 'ਚੋਂ ਆਪਣੀ 'ਚੋਂ ਕੋਈ ਵੀ ਜਰਮੀਨੇਸ਼ਨ ਵਾਲੇ ਪੇਡੇ ਲੈ ਕੇ ਜਾਣ, ਡਰੈਗਨ ਫਰੂਟ ਕਿਸੇ ਵੀਰ ਭਾਈ ਨੇ ਲਾਉਣਾ ਹੋਵੇ ਤਾਂ ਉਹ ਆਪਣੇ ਨਾਲ ਕੰਟੈਕਟ ਕਰ ਸਕਦਾ ਗਾ।
ਹਾਂਜੀ ਹਾਂ।
ਤੁਸੀਂ ਆਪਣਾ ਕੰਟੈਕਟ ਨੰਬਰ ਦੇ ਦਿਓ।
ਹਾਂਜੀ, ਸਾਡਾ ਕੰਟੈਕਟ ਨੰਬਰ ਹੈ ਜੀ 94170 75638, 94170 75638 ਸਾਡਾ ਕੰਟੈਕਟ ਨੰਬਰ ਹੈ ਜੀ। ਕਿਸੇ ਨੂੰ ਵੀ ਪਲਾਂਟ ਜਾਂ ਫਰੂਟ ਜਾਂ ਇਹ ਪਿੱਲਰ, RCC pillar ਜਿਹੜੇ ਇਹਦੇ ਇਹ ਚਾਹੀਦਾ ਹੋਊ, ਉਹ ਸਾਡੇ ਨਾਲ ਕਨੈਕਟ ਕਰ ਸਕਦਾ ਜੀ। ਵੈਸੇ ਵੀ ਸਾਡਾ ਗੂਗਲ ਮੈਪ ਤੇ ਅਨਮੋਲ ਡਰੈਗਨ ਫਰੂਟ ਫਾਰਮ ਦੇ ਉੱਥੇ ਵੀ ਸਾਡੇ ਨੰਬਰ ਅਵੇਲੇਬਲ ਨੇ।
ਲੈ ਵੀ ਸੱਜਣੋ ਹਨਾ, ਤੁਹਾਨੂੰ ਕਿੰਨੀ ਸੋਹਣੀ ਜਾਣਕਾਰੀ ਦਿੱਤੀ ਹੈਗੀ ਬਾਈ ਹੋਰਾਂ ਨੇ ਹਨਾ, ਅੱਗੇ ਵੀ ਕੰਮ ਵਧਾਇਆ ਹੈਗਾ ਆਪਣਾ। ਇਸ ਲਈ ਹਨਾ ਜੀਰੀਆਂ ਕਣਕਾਂ ਜਾਂ ਹੋਰ ਵੀ ਫਸਲਾਂ ਤੁਸੀਂ ਛੱਡ ਕੇ ਆਪਣਾ ਇਹ ਚੀਜ਼ ਵੱਲ ਵਾਧਾ ਕਰੋ।